ਆ ਸਾਡੇ ਭਤੀਜੇ ਦੇ ਗੱਲ ਪਏ ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ ਤੇ ਅਸੀਂ ਫੋਨ ਕੀਤਾ ਉਹਨੂੰ ਤੇ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ ਮੇਰੇ ਕੋਲ ਗਲਤੀ ਹੋ ਗਈ ਆਪਾਂ ਅੱਜ ਨਵਾਂ ਕਰ ਲੈਂਦੇ ਆ ਦਾ ਨਾਮ ਉਹ ਕੇ ਬਸੂਰੀਆ ਪਰ ਲਿਖਤੀ ਦੇ ਦਾਂਗੇ ਥਾਣੇ ਦੇ ਵਿੱਚ ਜਿੱਤਾ ਕੋ ਕੇ ਨਬੜਨਾਗੇ ਅਸੀਂ ਤੁਰ ਲੱਗੇ ਉਹਨਾਂ ਨਾਲ ਤੇ ਫਾਇਰ ਖੋਲਦੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਹਰ ਤੇ ਕਹਿੰਦੇ ਡੈੱਡ ਹੋ ਗਿਆ ਜੀ ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੋਂ ਪੰਜਾ ਇਸਟਰ ਨਾਲ ਫਾਇਰ ਖੋਲਦੇ ਉਹਨਾਂ ਨੇ ਮੇਰਾ ਨਾਮ ਸੁਦੇਸ਼ ਸਿੰਘ ਰਾਜੀ ਠੀਕ ਹੈ ਲੋ ਜੀ ਗੱਲ ਵੀਰ ਜੀ ਕੁਛ ਨਹੀਂ ਹੋਈ ਪਹਿਲਾਂ ਸਾਡੇ ਭਤੀਜੇ ਦੇ ਗੱਲ ਪਏ ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ ਫਿਰ ਅਸੀਂ ਫੋਨ ਕੀਤਾ ਉਹਨੂੰ ਤੇ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ ਮੇਰੇ ਕੋਲ ਗਲਤੀ ਹੋ ਗਈ ਆ ਪਰ ਆ ਜੀ ਨਵਾ ਕਰ ਲੈਨੇ ਆ ਤੁਹਾਨੂੰ ਰਾਜੀ ਨਵਾ ਕਰਨ ਨੂੰ ਉਸ ਤੇ ਮੱਕਨ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡਾ ਰਾਜੀਨਾਮ ਹੋ ਗਿਆ ਬਸੂਰੇ ਆਪਾਂ ਲਿਖਤੀ ਦੇ ਦਾਂਗੇ ਸਾਡੇ ਦੇ ਵਿੱਚ ਜਿੱਦਾਂ ਕਹੋਗੇ ਨਿਬੜਨਾਗੇ ਅਸੀਂ ਤੁਰ ਲੱਗੇ ਉਹਨਾਂ ਨੇ ਸਾਡੇ ਤੇ ਫਾਇਰ ਬੋਲਦੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਸਾਡੇ ਤੇ ਕਿੰਨੇ ਜਣੇ ਸੀ ਉਹ ਸਾਰ 10 ਤੋਂ 12 ਜਣੇ ਸੀ ਹਜ਼ਾਰ ਹਜ਼ਾਰ ਉਹਨਾਂ ਕੋਲ ਤਕਰੀਬਨ 7-8 ਹਜ਼ਾਰ ਸੀ ਔਰ ਬਾਕੀ ਜੋ ਹੀ ਉਤੋਂ ਆਪਣਾ ਚਲੇ ਗਿਆਹੀਂ ਦੋਨੋਂ ਭਰਾ ਹੀ ਉੱਥੇ ਕਿ ਅਹੀਂ ਮੈਂ ਤੇ ਆਪਣੀ ਜਾਣ ਇਹਨਾਂ ਨਾਲ ਕੁਲਕੇ ਬਚਾਈ ਫਿਰ ਮੇਰੇ ਬ੍ਰਦਰ ਤੇ ਗੋਲੀਆਂ ਲੱਗੀਆਂ ਇਹਨਾਂ ਕੋਲ ਦੇ ਕੁਲਦੀਪ ਸਿੰਘ ਗੋਪੀ ਉਮਰ ਕਿੰਨੀ 28 ਸਾਲ ਉਮਰ ਤੇਲੂ ਵਾਲੀ ਪੱਤੀ ਵੀ ਹਰਕਾ ਇਹ ਕੀ ਬਹੁਤ ਹੋਈ ਮੌਕੇ ਮੌਕੇ ਤੇ ਡੈੱਡ ਹੋ ਗਿਆ ਜੀ ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੋਂ ਪੰਜਾਂ ਇਸਟਰਾਂ ਨਾਲ ਫਾਇਰ ਖੋਲੇ ਇਹਨਾਂ ਨੇ ਕਿੰਨੀਆਂ ਗੋਲੀਆਂ ਅਦੇ ਪੰਜ ਗੋਲੀਆਂ ਛਾਤੀ 'ਤੇ ਲੱਗੀਆਂ ਇੱਕ ਗੋਲੀ ਪੱਟੇ 'ਤੇ ਲੱਗੀ ਵੀ ਪੁਲਸ ਵੱਲੋਂ ਕਾਰਵਾਈ ਪੁਲਸ ਵੱਲੋਂ ਕਾਰਵਾਈ ਕਰਦੇ ਆ ਜੀ ਰਾਤੀ ਉਹਨਾਂ ਦੇ ਕੋਈ ਕਰਦੇ ਮੈਂਬਰ ਉਹਨਾਂ ਲਿਆਂਦੇ ਸੀ ਪੁਲਸ ਨੇ ਸਾਨੂੰ ਇਹ ਚੀਜ਼ ਦਾ ਭਰੋਸਾ ਦਿੱਤਾ ਵੀ ਅਸੀਂ ਬੰਦਿਕ ਕਾਨੂੰਨੀ ਜੋ ਵੀ ਕਾਰਵਾਈ ਹੋਏ ਕਰਾਂਗੇ ਜੀ ਮੇਰਾ ਸਰ ਕੀ ਮੈਟਰ ਹੋ ਗਿਆ ਜੀ ਕੱਲ ਮਿਤੀ 35 25 ਤਕਰੀਬਨ 8:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਮੰਗਲ ਢਾਬਾ ਹੈਗਾ ਹੈ ਬੇਰਕਰ ਰੋਡ ਦੇ ਉੱਪਰ ਉੱਚੇ ਕਿਸੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤਾ ਗਿਆ ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਜਿਹੜਾ ਵਿਕਤੀ ਮਹਿਗਾ ਹੈ ਆਰੈਂਟੀਫਾਈ ਹੋਇਆ ਹੈ ਜਿਸ ਦਾ ਨਾਮ ਹੈ ਕੁਲਦੀਪ ਉਰਫ ਕੋਪੀ ਤੇ ਇਹ ਵੀਰਕਾ ਦੇ ਰਹਿਣ ਵਾਲਾ ਆ ਤੇ ਆਪਾਂ ਇਹਨਾਂ ਦੇ ਜਿਹੜਾ ਬ੍ਰਦਰ ਸੀਗਾ ਸੁਖਦੇਵ ਸਿੰਘ ਰਾਜੂ ਉਸ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਨੰਬਰ 44/25 ਅਦੀਨ ਤਾਰਾ 103 193 190 ਤੇ ਆਮ ਸੈਕਟ 25 45 ਥਾਣਾ ਵੀਰਕਾ ਵਿੱਚ ਫਰਚਾ ਦਰਜ ਕੀਤਾ ਇਨ ਕਾਰਨ ਵੀ ਜੋ ਜਿਹੜਾ ਕਾਰਨ ਇਹ ਹੈ ਕਿ ਜਿਹੜੀ ਸਾਡੀ ਪ੍ਰੀਨਰੀ ਇਨਵੈਸਟੀਗੇਸ਼ਨ ਹੁਣੇ ਆਪਾਂ ਕੀਤੀ ਹੈ ਉਸ ਵਿੱਚ ਸਾਨੂੰ ਇਹ ਪਤਾ ਲੱਗਿਆ ਹੈ ਕਿ ਜਿਹੜਾ ਬੋਗੀ ਤੇ ਜਿਹੜਾ ਸ਼ੇਰਾ ਜਿਹੜਾ ਕਿ ਵਿਕਤਿੰਨ ਦੇ ਚਿਹਰੇ ਭਰਾ ਹੋਏ ਹੈ ਇਹਨਾਂ ਨੂੰ ਕਾਕਾ ਜਿਹੜਾ ਹੈਗਾ ਉਰਫ ਲਮਜੋਤ ਸਿੰਘ ਇਹਨਾਂ ਨੇ ਕਿਸੇ ਲੜਕੀ ਦੇ ਚੱਕਰ ਤੇ ਇਹਨਾਂ ਨੂੰ ਪਹਿਨਾ ਜਿਹੜਾ ਕੋਈ ਹਸਪਤਾਲ ਹੈਗਾ ਪਰਮਨੈਂਟ ਹਸਪਤਾਲ ਹੈਗਾ ਉੱਥੇ ਸਵੇਰ ਜਿਗਾ ਤਕ ਲਗਭਗ 8:30 ਵਜੇ ਫਿਰ ਉਸ ਤੋਂ ਬਾਅਦ ਇਹਨਾਂ ਵਿੱਚ ਉੱਥੇ ਬਹਿਸਬਾਜੀ ਹੋਈ ਲੜਾਈ ਹੋਈ ਤੇ ਜਿਹੜਾ ਇਹ ਬੋਦੀ ਐਂਡ ਸ਼ੀਰਾ ਹੈਗਾ ਇਹ ਆਪਣਾ ਡਾਕਟਰ ਕਢਾਉਣ ਵਾਸਤੇ ਫਿਰ ਪੁਲਿਸ ਸਟੇਸ਼ਨ ਗਿਆ। ਇਨ ਦਾ ਮੀਨ ਟਾਈਮ ਜਿਹੜਾ ਇਹਨਾਂ ਦਾ ਭਰਾ ਸੀਗਾ ਚਾਹੇ ਦਾ ਮੁੰਡਾ ਸੀਗਾ ਤੇ ਇਹਨਾਂ ਨੂੰ ਫੋਨ ਆਇਆ ਕਿ ਆਪਾਂ ਕਾਕੇ ਉਹਨਾਂ ਦਾ ਫੋਨ ਆਇਆ ਕਿ ਆਪਾਂ ਬਹਿ ਕੇ ਰਾਜਨਾਮਾ ਕਰ ਲਈਏ। ਤੇ ਜਦੋਂ ਇਹ ਆਪਣਾ ਸੁਖਦੇਵ ਸਿੰਘ, ਰਣਜੀਤ ਸਿੰਘ ਤੇ ਗੁਲਦੀਪ ਸਿੰਘ ਜਿਸ ਦੀ ਮੌਤ ਹੋਈ ਹੈ ਇਹ ਜਦੋਂ ਉੱਥੇ ਮੌਕੇ ਤੇ ਪਹੁੰਚੇ 8:00 ਤੇ 10:00 ਵਜੇ ਤੇ ਉੱਥੇ ਇਹਨਾਂ ਦੀ ਫਿਰ ਤੋਂ ਝੜਪ ਹੋਈ ਆ ਹਾਥ ਆਪਾਈ ਹੋਏ ਆ ਤੇ ਇਸ ਇਸ ਦੌਰਾਨ ਜਿਹੜਾ ਕਾਕਾ ਜਿਹਾ ਉੱਤ ਫਲੰਦੋ ਸੀ ਇਸਨੇ ਆਪਣੇ ਪਿਸਤੌਲ ਨਾਲ ਫਾਇਰ ਕਰਦੇ ਹੋਏ ਗੁਲਦੀਪ ਸਿੰਘ ਨੂੰ ਉੱਥੇ ਹੀ ਮਟਰ ਕਰ ਦਿੱਤਾ ਸਰ ਕਿਹੜਾ ਦਰਗਾਹ ਚੇ ਗਏ ਨਹੀਂ ਜਦੋਂ ਆਪਾਂ ਡੈਡ ਬੋਡੀ ਦੀ ਆਪਾਂ ਜਦੋਂ ਦੇਖੀ ਉਸ ਟਾਈਮ ਸਾਡੇ ਕੋਲ ਚਾਰ ਸ਼ਾਟਸ ਨਹੀਂ ਆ ਉਹ ਸਿੱਧਾ ਬਾਕੀ ਆਪਾਂ ਸੀਨ ਵਿੱਚ ਰਿਕਾਰਡ ਕਰਾਂਗੇ ਜਦੋਂ ਗ੍ਰੇਪ ਗੋੜੀ ਚਲਾਈਗੇ ਕੋਲ ਸੰਦੇ जी अब गैर लाइसेंसी का पार्ट है, है, जाएगी। है, है।, है हो। नहीं हजे देखो क्रिमिनल इनवैसि रात टीम एडीसी जसरूप कौर मैम वह भी उसे हजे आप जाके हो ची तरह तफतीश करा सीसीटीवी फुटेज हो बाकी जो एविडेंस चंकी तरह वाचा आपको जल्दी ही मतलब किस थैंक यू